ਫਤਿਹਗੜ੍ਹ ਚੂੜੀਆਂ ਨਜ਼ਦੀਕ pind pander klan ਦੇ ਖੇਤਾਂ 'ਚੋਂ ਇੱਕ ਮਿਸਾਈਲ ਨੁਮਾ ਮਲਬਾ ਮਿਲਿਆ ਹੈ ਅਤੇ ਇਹ ਮਲਬਾ ਪਿੰਡ ਦੇ ਬਾਹਰ ਖੇਤਾਂ 'ਚ ਇੱਕ ਘਰ ਦੇ ਨਜ਼ਦੀਕ ਹੀ ਮਿਲਿਆ, ਜਿਸ ਨਾਲ ਜਾਨੀ ਮਾਲੀ ਦਾ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਅੱਜ ਸਵੇਰੇ ਜਦ ਮਿਜ਼ਾਈਲ ਨੁਮਾ ਮਲਬੇ ਦੀ ਖਬਰ ਸਾਹਮਣੇ ਆਈ ਤਾਂ ਵੱਡੀ ਗਿਣਤੀ 'ਚ ਲੋਕ ਡਿੱਗਾ ਮਲਬਾ ਵੇਖਣ ਲਈ ਪਹੁੰਚ ਗਏ। ਇਸ ਸੰਬੰਧੀ ਖੇਤ ਦੇ ਮਾਲਕ ਸਤਨਾਮ ਸਿੰਘ ਪੁੱਤਰ ਬਖਸ਼ੀਸ਼ ਸਿੰਘ, ਹਰਪ੍ਰੀਤ ਕੌਰ ਪਤਨੀ ਸਤਨਾਮ ਸਿੰਘ ਅਤੇ ਗੁਆਂਢੀ ਸੁਖਵੰਤ ਸਿੰਘ ਨੇ ਦੱਸਿਆ ਕਿ ਬੀਤੀ ਰਾਤ ਇੱਕ ਵਜੇ ਦੇ ਕਰੀਬ ਇੱਕ ਜ਼ੋਰਦਾਰ ਧਮਾਕਾ ਹੋਇਆ ਅਤੇ ਇੱਕ ਜ਼ੋਰ ਦੀ ਲਾਈਟ ਜਗੀ ਅਤੇ ਜਦ ਉਹਨਾਂ ਨੇ ਸਵੇਰੇ ਦੇਖਿਆ ਤਾਂ ਵੱਡਾ ਮਿਸਾਈਲ ਨੁਮਾ ਮਲਬਾ ਉਹਨਾਂ ਦੇ ਘਰ ਦੇ ਨਾਲ ਲੱਗਦੇ ਖੇਤਾਂ 'ਚ ਪਿਆ ਸੀ ਅਤੇ ਉਹਨਾਂ ਨੇ ਪੁਲਿਸ ਨੂੰ ਸੂਚਿਤ ਕੀਤਾ ਅਤੇ ਤੁਰੰਤ ਹੀ ਮਜੀਠਾ ਦੇ ਡੀਐਸਪੀ ਅਮੋਲਕ ਸਿੰਘ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚ ਗਏ ਅਤੇ ਸਾਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ।
ਅੱਜ ਕੀ ਨਾਂ ਹੈ ਤੁਹਾਡਾ?
ਸਤਨਾਮ ਸਿੰਘ।
ਇਸਲਾਮ ਸਿੰਘ, ਤੁਹਾਡਾ ਡੇਰਾ ਰਾਤੀ ਤੁਹਾਡੇ ਅਹ, ਨਜ਼ਦੀਕ ਹੀ ਜ਼ਮੀਨ, ਤੁਹਾਡੀ ਜ਼ਮੀਨ ਵਿੱਚ ਅਹ, ਕੋਈ ਮਲਬਾ ਟਾਈਪ ਚੀਜ਼ ਡਿੱਗੀ ਆ, ਅਹ, ਕੀ- ਕੀ ਹੋਇਆ ਸੀ?
ਕੀ ਚੀਜ਼ ਸੀ? ਕੀ ਹੋਇਆ ਰਾਤ ਵੇਲੇ?
ਉਹ ਮਤਲਬ ਵੀ ਅਹ, ਚਾਨਣ ਹੋਇਆ ਹੈਗਾ, ਖੜਾਕ ਆਇਆ।
ਅੱਛਾ ਜੀ।
ਹਾਂਜੀ।
ਕਿੰਨਾ ਕੁ ਖੜਾਕਾ ਆਇਆ?
ਖੜਾਕ ਹੋਇਆ।
ਹਾਂਜੀ।
ਨ- ਮਤਲਬ ਕਿ ਖੜਾਕ ਆਇਆ ਤੇ ਚਾਨਣ ਹੋਇਆ ਹੈ।
ਕਿੰਨੇ ਕੁ ਵਜੇ?
ਮਤਲਬ ਇੱਕ ਡੇਢ ਵਜੇ ਦਾ ਟਾਈਮ ਹੋ ਗਿਆ।
ਕਿੰਨਾ ਕੁ ਖੜਕਾ ਆਇਆ?
ਵਾਹਵਾ ਹੋਇਆ।
ਚਾਨਣ ਕਿੰਨਾ ਕੁ ਹੋਇਆ?
ਚਾਨਣ ਵਾਹਵਾ ਹੋਇਆ।
ਤੇ ਫਿਰ ਤੁਸੀਂ ਉਦੋਂ ਹੀ ਵੇਖਿਆ ਕੋਈ ਚੀਜ਼ ਡਿੱਗੀ?
ਨਹੀਂ, ਉਦੋਂ ਨਹੀਂ ਅਸੀਂ ਲਾਗੇ ਗਏ, ਅਸੀਂ ਸਵੇਰੇ ਗਏ ਲਾਗੇ।
ਕੀ ਵੇਖਿਆ ਜਦੋਂ ਸਵੇਰੇ ਲੱਗ ਗਏ ਜੀ?
ਸਵੇਰੇ ਵੇਖਿਆ, ਉਹ ਮਤਲਬ ਕਿ ਪਿਆ ਸੀਗਾ, ਮਤਲਬ ਕਿ ਖੋਲ।
ਖੋਲ ਕਿਸ ਚੀਜ਼ ਦਾ ਖੋਲ, ਕਿਦਾਂ ਦਾ ਖੋਲ ਸੀ?
ਮਤਲਬ ਸਾਨੂੰ ਨਹੀਂ ਪਤਾ ਇਹਦੇ ਬਾਰੇ ਵੀ ਕਿਹੜੀ ਚੀਜ਼ ਦਾ ਖੋਲ ਆ ਸਾਨੂੰ ਮਤਲਬ।
ਕਿੱਡਾ ਕੀ
ਇਹ ਇੱਕ ਮਜਾਇਲ ਟਾਈਪ ਲੱਗਣ ਡਈ ਆ
ਹਾਂਜੀ ਹਾਂਜੀ, ਮਜਾਲ ਦਾ ਹੋ ਸਕਦਾ।
ਹਨਾ? ਤੇ ਕੋਈ ਉਹ ਲੱਗਾ ਵੀ ਜਹਾਜ਼ ਜਹੂਜ਼ ਆਇਆ ਕਿ ਸਿੱਧਾ ਇਹੋ ਹੀ, ਅਹ, ਲੱਗਾ ਵੀ ਕੋਈ ਹੋਰ?
ਇਹ ਡਿੱਗਾ।
ਨਹੀਂ, ਆ ਤਾਂ ਨਹੀਂ।
ਤੇ ਇਹ ਤੁਸੀਂ ਸਵੇਰੇ ਤੁਸਾਂ ਦੇਖਿਆ ਕਿ ਜਾਂ ਤੁਹਾਡੇ ਕਿਸੇ ਦੇ?
ਨਹੀਂ, ਮੈਂ ਵੇਖਿਆ ਕੋਈ। ਹਾਂਜੀ, ਉਧਰ ਡੰਗਰਾਂ ਲੋਕ ਵੇਖਿਆ ਤੇ ਉੱਥੇ ਪਿਆ ਸੀ ਤੇ ਉਹ ਵੇਖਿਆ ਫਿਰ।
ਤੁਸੀਂ ਤੇ ਉਹਦੇ ਨਾਲ ਖੇਡਣ ਡਏ ਜੇ।
ਨਹੀਂ, ਖੇਡਣ ਨਹੀਂ ਡਏ ਅਸੀਂ ਤਾਂ ਵੇਖ ਮਤਲਬ ਕਿ ਉਹ ਰਿਸ਼ਤੇਦਾਰਾਂ ਨੂੰ ਪਾਉਂਦੇ ਸੀ ਨਾ ਫੋਟੋਆਂ, ਰਿਸ਼ਤੇਦਾਰਾਂ ਨੂੰ ਫੋਟੋਆਂ ਪਾਉਂਦੇ ਸੀ।
ਅੱਛਾ ਅੱਛਾ।
ਹਾਂਜੀ।
ਨਹੀਂ ਉਹ
ਤੇ ਫਿਰ ਕਿੱਦਾਂ ਪੁਲਿਸ ਨੂੰ ਕਿੱਦਾਂ ਸੂਚਿਤ ਕੀਤਾ?
ਫਿਰ ਸੂਚਿਤ ਕਰਦਾ ਨਾ, ਮਤਲਬ ਕਿ ਫੋਨ ਕਰਦਾ ਨਾ।
ਇਹ ਸਰਪੰਚ ਨੇ, ਸਰਪੰਚ ਨਾਲ ਹੋਈ।
ਹਾਂਜੀ ਹਾਂਜੀ।
ਹਾਂਜੀ।
ਤੇ ਹੁਣ ਆਏ ਪੁਲਿਸ ਵਾਲੇ, ਤੁਹਾਡੇ ਨਾਲ ਪੁਲਿਸ ਵਾਲਿਆਂ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਹੈ?
ਬਹੁਤ ਵਧੀਆ ਜੀ।
ਮਿਲਟਰੀ ਵਾਲੇ, ਆਰਮੀ ਵੀ ਆਈ ਹੈ?
ਕੀ ਪੁੱਛਗਿੱਛ ਕੀਤੀ?
ਹਾਂਜੀ।
ਕੀ ਪੁੱਛਗਿੱਛ ਕੀਤੀ ਉਹਨਾਂ ਨੇ?
ਉਹਨਾਂ ਨੇ ਇਹ ਮਤਲਬ ਕਿ ਆਰਮੀ ਵਾਲਿਆਂ ਨੇ ਕੀਤੀ ਆ, ਪੁਲਿਸ ਮੁਲਾਜ਼ਮਾਂ ਨੇ ਕੀਤੀ।
ਕੀ ਕਹਿੰਦੇ ਆ ਵੀ ਉਹ ਕੀ ਜੀ?
ਹਾਂਜੀ।
ਤੁਹਾਡਾ
ਹਰਪ੍ਰੀਤ ਕੌਰ।
ਤੇ ਰਾਤੀ ਕੀ ਹੋਇਆ ਸੀਗਾ ਜਿਹੜਾ ਤੁਹਾਡੇ ਘਰ ਦੇ ਨਾਲ ਹੀ ਕੋਈ ਮਲਬਾ ਡਿੱਗਾ ਹੈ?
ਭਾਜੀ, ਇੱਕ ਡੇਢ ਵਜੇ ਤੋਂ ਪਹਿਲੇ ਕਹਿੰਦੇ ਫਾਇਰਿੰਗ ਵਗੈਰਾ ਹੁੰਦੀ ਰਹੀ ਏ ਤੇ ਫਿਰ ਉਸ ਤੋਂ ਬਾਅਦ ਕਹਿੰਦੇ ਨੇ ਚਾਨਣ ਜਿਹਾ ਹੋਇਆ ਵੇ ਤੇ ਇੱਥੇ ਕੋਈ ਚੀਜ਼ ਡਿੱਗੀ ਏ ਤੇ ਆਵਾਜ਼ ਜੀ ਵੀ ਆਈ ਏ ਬਹੁਤ ਜ਼ੋਰ ਦੀ।
ਉਦੋਂ ਤੁਸੀਂ ਜਾ ਤੁਹਾਨੂੰ ਲੱਗਾ ਪਤਾ ਉਦੋਂ?
ਤੇ ਹਾਂਜੀ, ਉਦੋਂ ਮਤਲਬ ਕਿ ਮਾੜਾ ਮੋਟਾ ਪਤਾ ਲੱਗਾ, ਅਸੀਂ ਨੀਂਦ 'ਚ ਹੀ ਸੀਗੇ ਤੇ ਜਦੋਂ ਸਵੇਰੇ ਉੱਠ ਕੇ ਦਿਨ ਚੜਿਆ ਉਦੋਂ ਦੇਖਿਆ ਇਹਨਾਂ ਨੇ ਤੇ ਉਦੋਂ ਕਹਿੰਦੇ ਵੀ ਇੱਥੇ ਮਤਲਬ ਕੋਈ ਬੰਬ ਜਿਹਾ ਡਿੱਗਿਆ। ਤੇ ਮੈਂ ਕਿਹਾ ਕਿ ਐਵੇਂ ਮਤਲਬ ਕਿ ਮਜ਼ਾਕ ਮਜ਼ੂਕ ਕਰਦੇ ਹੋਣੇ ਨੇ। ਫਿਰ ਮੈਂ ਗੁਆਂਢੀਆਂ ਦੇ ਘਰ ਗਈ ਤੇ ਉਹ ਮੈਨੂੰ ਕਹਿੰਦੇ ਕਹਿੰਦੇ ਆਂਟੀ ਇੱਥੇ ਕੋਈ ਬੰਬ ਡਿੱਗਿਆ ਵੇ ਪੈਲੀ 'ਚ। ਮੈਂ ਕਿਹਾ ਹਾਂ, ਸਾਡੀ ਪੈਲੀ 'ਚ ਡਿੱਗਿਆ। ਫਿਰ ਮੈਂ ਅਲਰਟ ਹੋਈ, ਫਿਰ ਮੈਂ ਉਹਨਾਂ ਨੂੰ ਲੈ ਕੇ ਫਿਰ ਸਾਰੇ ਇਕੱਠੇ ਹੋਏ ਤੇ ਫਿਰ ਉਦੋਂ ਪੁਲਿਸ ਨੂੰ ਕਨਫਰਮ ਕੀਤਾ।
ਅੱਛਾ, ਉਦੋਂ ਕੋਈ ਲਾਗੇ ਟੋਇਟਾ ਵੀ ਪਿਆ ਲਾਗੇ ਕੋਈ?
ਮਾੜਾ ਜਿਹਾ ਪਿਆ ਨਿਗਾਹ।
ਹਾਂਜੀ, ਮਾੜਾ ਜਿਹਾ ਪਿਆ।
ਇਹ ਨਹੀਂ ਪਤਾ ਲੱਗਾ ਵੀ ਕੀ ਚੀਜ਼ ਆਈ, ਕਦੋਂ ਆਈ, ਕਿਸ ਤਰ੍ਹਾਂ ਹੋਇਆ?
ਨਹੀਂ ਨਹੀਂ, ਇਹ ਨਹੀਂ ਪਤਾ ਲੱਗਿਆ ਸਾਨੂੰ।
ਅਹ ਹਾਂਜੀ, ਕੀ ਨਾਂ ਜੀ ਤੁਹਾਡਾ?
ਸੁਖਵੰਤ ਸਿੰਘ।
ਡੰਗਰ ਬਾਹਰ ਅੰਦਰ ਕਰਦੇ ਆ ਸਾਜੂ ਕਿਹਾ।
ਹਾਂਜੀ, ਸੁਖਵੰਤ ਸਿੰਘ ਜੀ, ਕਿਹੜਾ ਪਿੰਡ ਤੁਹਾਡਾ?
ਪੰਧੇਰ ਕਲਾਂ।
ਅੱਛਾ, ਪੰਧੇਰ ਕਲਾਂ। ਬੀਤੀ ਰਾਤ ਅਹ, ਕਾਫੀ ਅਹ, ਆਵਾਜ਼ਾਂ ਆਈਆਂ ਖੜਕੇ ਦੀਆਂ, ਜਿਸ ਤਰ੍ਹਾਂ ਬਲਾਸਟ ਹੁੰਦਾ, ਤੇ ਤੁਹਾਡੇ ਅਹ, ਖੇਤਾਂ ਵਿੱਚ ਕੋਈ ਬਲਾਸਟ ਟਾਈਪ ਚੀਜ਼ ਚੀਜ਼ ਡਿੱਗੀ ਆ, ਤੇ ਕੀ ਸੀ ਜਾਰੀ ਮਾਮਲਾ?
ਇਹ ਇੱਕ ਵੱਜ ਕੇ ਦਸ ਮਿੰਟ ਦਾ ਟਾਈਮ ਹੈ ਜਦੋਂ ਵਿੱਚ ਚਾਨਣ ਹੋਇਆ, ਖੜਕਾ ਹੋਇਆ।
ਉਦੋਂ ਰਾਤੀ?
ਹਾਂ।
ਅੱਛਾ, ਫਿਰ?
ਉਹ ਤੋਂ ਬਾਅਦ ਇਹ ਦਿਨੇ ਦੇਖਿਆ ਵਾ ਜੋ ਵੀ ਹੈ ਮਲਬਾ।
ਕਿੰਨੇ ਕੁ ਵਜੇ ਵੇਖਿਆ ਦਿਨੇ ਤੁਸੀਂ?
ਦਿਨੇ ਤਕਰੀਬਨ ਅੱਠ ਕੁ ਵਜੇ। ਕਿਉਂ ਮੈਂ ਤੇ ਅੱਠ ਕੁ ਵਜੇ ਵੇਖਿਆ ਵਾ।
ਕਿੱਦਾਂ ਕੀ ਕੀ ਚੀਜ਼ ਸੀ?
ਇਹ ਮੈਂ ਇਹਨਾਂ ਲਾਗੇ ਨਹੀਂ ਜਾਂਦਾ ਮੁਲਾਜ਼ਮਾਂ ਨੇ। ਮਲਬਾ ਪਿਆ ਵਾ, ਪਤਾ ਨਹੀਂ ਕਿਸ ਚੀਜ਼ ਦਾ ਮਲਬਾ ਪਿਆ ਵਾ, ਜਿੱਦਾਂ ਬੰਬ ਚੱਲਿਆ ਹੁੰਦਾ ਵਾ।
ਕੋਈ ਬੰਬ ਟਾਈਪ ਹੀ ਜਾਂ ਕੋਈ?
ਉਹ ਘਰ ਵਾਲਿਆਂ ਨੇ ਜਦੋਂ ਇੱਥੇ ਵੇਖਿਆ ਵੀ ਫੋਨ ਫਾਨ ਕੀਤੇ ਆ, ਲਾਗੇ ਸਾਰੇ ਡੇਰਿਆਂ ਵਾਲੇ ਵੇਖਣ ਆਏ, ਫੇਰ ਆਣ ਕੇ ਵੇਖਿਆ।
ਇੱਧਰ ਇੱਧਰ। ਤੇ ਫਿਰ ਅ, ਪੁਲਿਸ ਨੂੰ ਸੂਚਿਤ ਕੀਤਾ?
ਹਾਂਜੀ।
ਤੇ ਉਹ ਅਸੀਂ ਦੇਖਣ ਡਏ ਸੀ ਵੀ ਉਹਦੇ ਨਾਲ ਪਿੰਡ ਵਾਲੇ ਛੇੜਾ ਛੇੜਨ ਡਏ ਆ।
ਨਹੀਂ, ਪਹਿਲਾਂ ਕੋਈ ਗਿਆ ਹੋਊਗਾ, ਸਾਡੇ ਹੁੰਦਿਆਂ ਨਹੀਂ ਕੋਈ।
ਪਹਿਲਾਂ ਵੀਡੀਓ ਸ਼ੂਟ ਕੀਤੀ।